ਅਸਲਾਮੁ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ, ਵੀਰ, ਭਰਾ ਖੈਰੀਅਤ ਨਾਲ ਹੋਣਗੇ। Bhai Sarbjit Singh Ludhiana wale, ਉਹਨਾਂ ਦੀ Katha ਸੁਣਨੇ ਆਂ ਕਿ ਜੋ ਬੰਦਾ ਸੋਚਦਾ ਕਿਆ ਉਹੀ ਹੋ ਜਾਂਦਾ। ਤੇ ਦੂਸਰਾ ਹੈ ਕਿ ਸ਼ੁਕਰਾਨੇ ਦੀ ਤਾਕਤ, ਯਾਨੀ ਕਿ ਰੱਬ ਦਾ ਸ਼ੁਕਰ ਅਦਾ ਕਰਨ ਦੇ ਨਾਲ ਤੁਹਾਨੂੰ ਕਿਆ ਰੱਬ ਹੋਰ ਦਿੰਦਾ। ਹੋਰ ਬਹੁਤ ਸਾਰੀਆਂ ਸਿਆਣੀਆਂ ਗੱਲਾਂ ਅੱਜ ਦੀ ਆਪਾਂ Katha 'ਚ ਸੁਣਨੇ ਆਂ। ਤੇ ਇੱਕ ਕਿਤਾਬ ਇੱਕ ਆਸਟ੍ਰੇਲੀਆ ਦੀ ਇੱਕ ਲੜਕੀ ਨੇ ਲਿਖੀ ਸੀ, ਦੀ ਸੀਕਰਟ, ਉਹਦਾ ਰਾਜ਼ ਜਾਣਨ ਦੀ ਕੋਸ਼ਿਸ਼ ਕਰਨੇ ਆਂ ਇਸ ਵੀਡੀਓ ਦੇ ਵਿੱਚ, ਇਸ Katha ਦੇ ਵਿੱਚ। ਦੋਸਤੋ, ਉਮੀਦ ਹੈ 8-9 ਮਿੰਟ ਦੀ ਇਸ Katha 'ਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਤੇ ਮੈਨੂੰ ਵੀ। ਵੀਡੀਓ ਦਾ ਆਗਾਜ਼ ਕਰਨੇ ਆਂ।
ਇੱਕ ਕਿਤਾਬ ਤਕਰੀਬਨ ਦੋ ਕੁ ਦਹਾਕੇ ਪਹਿਲਾਂ ਲਿਖੀ ਗਈ ਜੀ, ਅੰਗਰੇਜ਼ੀ ਦੀ ਕਿਤਾਬ ਹੈ ਦਾ ਸੀਕ੍ਰੇਟ। ਇਹਦੇ ਬੜੇ ਉਲੱਥੇ ਹੋਏ ਆ। ਹਿੰਦੀ ਵਿੱਚ ਇਹ ਕਿਤਾਬ ਮਿਲ ਜਾਂਦੀ ਹੈ ਰਹੱਸਿਆ। ਆਸਟ੍ਰੇਲੀਆ ਦੀ ਬੀਬੀ ਹੈ ਜਿਹਨੇ ਕਿਤਾਬ ਲਿਖੀ। ਅਸਲ 'ਚ ਉਹਦੇ ਫਾਦਰ ਦੀ ਡੈਥ ਹੋਈ, ਉਹ ਇੰਨੀ ਕੁ ਸਟ੍ਰੈਸ ਵਿੱਚ ਚਲੀ ਗਈ, ਉਹਨੂੰ ਸੁੱਝੇ ਕੁਝ ਨਾ। ਫਿਰ ਉਸ ਔਰਤ ਨੂੰ ਉਸ ਗਮੀ ਵਿੱਚ, ਉਸ ਉਦਾਸੀ ਵਿੱਚ ਇੱਕ ਖਿਆਲ ਉਪਜਿਆ। ਉਹਨੇ ਪੁਰਾਣੇ ਜਿੰਨੇ ਧਰਮ ਗ੍ਰੰਥ ਸੀ, ਭਾਵੇਂ ਉਹ ਈਸਾਈਆਂ ਦੇ ਸਨ, ਯਹੂਦੀਆਂ ਦੇ ਸਨ, ਹਿੰਦੂਇਜ਼ਮ ਦੇ ਸਨ, ਉਹਨੇ ਸਾਰੇ ਪੁਰਾਣੇ ਗ੍ਰੰਥ ਫੋਲੇ ਤੇ ਜਿੰਨੇ ਜਿੰਨੇ ਸੂਝਵਾਨ ਵਿਅਕਤੀ ਹੋਏ, ਉਹਨਾਂ ਸਾਰੇ ਵਿਅਕਤੀਆਂ ਦੇ ਉਹਨੇ ਲਿਟਰੇਚਰ ਨੂੰ ਪੜ੍ਹਿਆ। ਫਿਰ ਉਦੋਂ ਬਾਅਦ ਉਹਨੇ ਕਿਤਾਬ ਲਿਖੀ। ਉਸ ਕਿਤਾਬ ਦਾ ਨਾਮ ਉਹਨੇ ਰੱਖਿਆ ਦਾ ਸੀਕ੍ਰੇਟ, ਰਹੱਸਿਆ। ਇਸ ਨੂੰ ਸੁਣਿਓ ਥੋੜ੍ਹਾ ਜਿਹਾ ਧਿਆਨ ਨਾਲ। ਉਹਦੇ ਵਿੱਚ ਉਹ ਗੱਲ ਕਹਿੰਦੀ, ਉਹ ਲਿਖਦੀ, ਹਾਲਾਂਕਿ ਸਭ ਕੁਝ ਗੁਰੂ ਗ੍ਰੰਥ ਸਾਹਿਬ 'ਚ ਹੈ, ਉਹ ਇਹ ਗੱਲ ਕਹਿੰਦੀ ਹੈ ਕਿ ਜੋ ਕੁਝ ਤੁਸੀਂ ਸੋਚੋਗੇ, ਜੋ ਕੁਝ ਸੋਚੋਗੇ, ਉਹ ਚੀਜ਼ ਬਣ ਜਾਏਗੀ। ਉਹਦੀ ਕਿਤਾਬ ਹੈ ਸਾਰੀ ਦੋ ਸ਼ਬਦਾਂ ਤੇ, ਥਾਟ is thing. ਜੋ ਕੁਝ ਤੁਸੀਂ ਸੋਚੋਗੇ, ਉਹ ਸੱਚਮੁੱਚ ਬਣ ਜਾਏਗਾ ਜੀ, ਉਹ ਬਣੇਗਾ। ਉਹਦੇ ਵਿੱਚ ਥੋੜ੍ਹਾ ਜਿਹਾ ਮੇਰੀ ਬੇਨਤੀ ਧਿਆਨ ਨਾਲ ਸੁਣਿਓ। ਉਹ ਕਹਿੰਦੀ, ਬੋਲ ਬੋਲ ਨਹੀਂ ਕਹਿ ਰਹੀ ਕਿ ਜੋ ਕੁਝ ਅਸੀਂ ਸੋਚਣਾ, ਜਿਹਨੂੰ ਖਿਆਲ ਕਹਿ ਲਓ, ਵਿਚਾਰ ਕਹਿ ਲਓ, ਥਾਟ ਕਹਿ ਲਓ, ਕਹਿੰਦੀ ਜੋ ਸਾਡੇ ਅੰਦਰ ਖਿਆਲ ਪੈਦਾ ਹੁੰਦਾ ਹੈ, ਉਹਦੀ ਫਰੀਕੁਐਂਸੀ ਹੈ। ਹਰ ਖਿਆਲ ਦੀ ਫਰੀਕੁਐਂਸੀ ਹੈ। ਮੰਨ ਲਓ ਮੇਰੇ ਅੰਦਰ ਨੈਗੇਟਿਵ ਖਿਆਲ ਪੈਦਾ ਹੋਇਆ ਤੇ ਕਮਾਲ ਦੀ ਗੱਲ, ਖਿਆਲ ਪੈਦਾ ਹੁੰਦਿਆਂ ਸਕਿੰਟ ਲੱਗਾ, ਸਕਿੰਟ ਸ਼ਬਦ ਵੀ ਮੈਨੂੰ ਖਿਆਲ ਲਈ ਥੋੜ੍ਹਾ ਲੱਗਦਾ। ਸਕਿੰਟ ਵਿੱਚ ਖਿਆਲ ਪੈਦਾ ਹੋਇਆ ਤੇ ਸਾਰਾ ਦਿਨ ਪਰੇਸ਼ਾਨ ਕਿਉਂ ਰਹਿੰਦੇ? ਇਹ ਖਿੰਚ ਮਾੜਾ ਖਿਆਲ ਉਪਜਿਆ, ਨੈਗੇਟਿਵ ਅਪਰੋਚ ਬਣੀ ਤੇ ਸਾਰਾ ਦਿਨ। ਉਹ ਕਹਿੰਦੀ ਹੈ ਅਸਲ 'ਚ ਸਪੇਸ ਖਾਲੀ ਨਹੀਂ, ਇਸ ਸਪੇਸ ਵਿੱਚ ਦੁਨੀਆ ਭਰ ਦੇ ਖਿਆਲ ਤੁਰੇ ਫਿਰਦੇ ਆ। ਜੇ ਨੈਗੇਟਿਵ ਅਪਰੋਚ ਰੱਖਾਂਗੇ, ਜਿੰਨੇ ਉੱਤੇ ਨੈਗੇਟਿਵ ਖਿਆਲ ਨੇ, ਉਹ ਸਾਡੇ ਮਾਈਂਡ ਦੇ ਉੱਤੇ ਆ ਕੇ ਰਿਐਕਟ ਕਰਦੇ। ਸੱਚ ਇਸ ਤਰ੍ਹਾਂ ਹੀ ਹੁੰਦਾ ਜੀ, ਸਾਡੇ ਮਨ ਨੂੰ ਤੰਗ ਕਰਦੇ ਆ। ਪਰ ਅਗਲੀ ਗੱਲ ਉਹਨੇ ਕਹਿੰਦੇ, ਜਿੰਨਾ ਆਪਾਂ ਪੋਜ਼ਿਟਿਵ ਸੋਚਾਂਗੇ ਜੀ, ਜਿੰਨਾ ਆਪਾਂ ਸਕਾਰਾਤਮਕ ਸੋਚ ਰੱਖਾਂਗੇ, ਓਨਾ ਸੱਚ ਹੈ ਕਿ ਸਾਡੇ ਅੰਦਰ ਦਾ ਭਲਾ ਹੁੰਦਾ ਹੈ। ਤੇ ਇੱਕ ਗੱਲ ਜਿਹੜੀ ਹੁਣ ਉਹਨੇ ਹੋਰ ਕਹੀ, ਉਹ ਕਹਿੰਦੀ ਹੈ, ਜਿਹੜਾ ਉਹ ਯੂਨੀਵਰਸ ਦੀ ਗੱਲ ਕਰਦੀ ਹੈ ਕਿ ਯੂਨੀਵਰਸ ਜਿਹੜਾ ਨੋ ਸ਼ਬਦ ਨਹੀਂ ਸਮਝਦਾ।
ਫਿਰ ਸੁਣਿਓ, ਬੜੀ ਇਹ ਸਾਧਨਾ ਵਾਲੇ, ਧਿਆਨ ਵਾਲੇ ਬੰਦਿਆਂ ਲਈ ਗੱਲ ਹੈ। ਨੋ ਨਹੀਂ ਸਮਝਦਾ। ਉਹ ਕਹਿੰਦੇ ਕਈ ਵਾਰੀ ਅਸੀਂ ਬੋਲਦੇ ਨਹੀਂ, ਮਨ 'ਚ ਹੀ ਖਿਆਲ ਬਣਾਉਂਦੇ ਹਾਂ ਕਿ ਇਸ ਬੰਦੇ ਨੂੰ ਅੱਜ ਤੋਂ ਬਾਅਦ ਨਹੀਂ ਮਿਲਣਾ, ਉਹ ਬੰਦਾ ਸਵੇਰੇ ਮਿਲ ਪੈਂਦਾ ਹੈ, ਕਿਉਂਕਿ ਯੂਨੀਵਰਸ ਨੋ ਨਹੀਂ ਸਮਝਦਾ, ਉਹ ਸਿਰਫ ਹਾਂ ਹੀ ਸਮਝਦਾ। ਇਸ ਨੂੰ ਫਿਰ ਸੁਣਿਓ, ਉੱਥੇ ਗੱਲ ਕਹਿੰਦੀ ਏ ਕਿ ਜੇ ਤੁਸੀਂ ਅੰਦਰ ਨੂੰ ਸਕੂਨ ਦੇਣਾ ਹੈ ਤੇ ਛੋਟੀਆਂ-ਛੋਟੀਆਂ ਚੀਜ਼ਾਂ ਲੈ ਕੇ ਯੂਨੀਵਰਸ ਦਾ ਸ਼ੁਕਰਾਨਾ ਕਰੋ। ਪਰ ਅਸੀਂ ਕਹਾਂਗੇ ਰੱਬ ਜੀ ਦਾ ਸ਼ੁਕਰਾਨਾ ਕਰੋ ਜਿਹਨੇ ਪੈਦਾ ਕੀਤਾ। ਉਹ ਕਹਿੰਦੀ ਜੇ ਕੱਪੜੇ ਪਾਏ ਨੇ ਤੇ ਕੱਪੜਿਆਂ ਦਾ ਸ਼ੁਕਰ ਕਰੋ, ਜੇ ਜੁੱਤੀ ਪਾਈ ਤੇ ਜੁੱਤੀ ਦਾ ਸ਼ੁਕਰ ਕਰੋ, ਜੇ ਤੁਸੀਂ ਰੋਟੀ ਖਾਣ ਲੱਗੇ ਹੋ ਤੇ ਉਹ ਫਿਰ ਸ਼ੁਕਰ ਕਰੋ। ਪਰ ਮੈਂ ਬੇਨਤੀ ਕਰਾਂ ਆਪ ਜੀ ਨੂੰ, ਜਦੋਂ ਮੈਂ ਕਿਤਾਬ ਪੜ੍ਹੀ ਤੇ ਮੇਰੇ ਮਨ 'ਚ ਇਹ ਗੱਲ ਆਈ, ਮੈਂ ਨੋਟ ਕੀਤੀ ਹਰ ਚੀਜ਼ ਕਿ ਜੁੱਤੀ ਦਾ ਸ਼ੁਕਰਾਨਾ, ਗੱਡੀ ਦਾ ਸ਼ੁਕਰਾਨਾ, ਘੜੀ ਦਾ ਸ਼ੁਕਰਾਨਾ, ਕੱਪੜਿਆਂ ਦਾ ਸ਼ੁਕਰਾਨਾ। ਮੇਰੇ ਮਨ 'ਚ ਬਸ ਇੱਥੇ ਹੀ ਫਰਕ ਹੈ। ਅਸੀਂ ਦਾਤ ਦਾ ਸ਼ੁਕਰਾਨਾ ਨਹੀਂ ਕਰਨਾ, ਅਸੀਂ ਦੇਣ ਵਾਲੇ ਦਾਤੇ ਦਾ ਸ਼ੁਕਰਾਨਾ ਕਰਨਾ। ਸੁਖਮਨੀ ਸਾਹਿਬ ਸੁਣਿਓ, ਹੁਣ ਅਸੀਂ ਮੰਨ ਲਓ ਭੋਜਾ ਛਕ ਰਹੇ ਹਾਂ, ਪ੍ਰਸ਼ਾਦਾ ਛਕ ਰਹੇ ਹਾਂ, ਕੀ ਉਦੋਂ ਸ਼ੁਕਰਾਨਾ ਨਹੀਂ ਹੋ ਸਕਦਾ? ਫਿਰ ਮੇਰੀ ਬੇਨਤੀ ਹੈ, ਸ਼ੁਕਰਾਨੇ ਦਾ ਅਰਥ ਅਰਬਾਂਪਤੀ ਬਣ ਕੇ ਸਾਰਾ ਸਲਤਨਤ ਇਕੱਠਾ ਕਰਕੇ ਸ਼ੁਕਰਾਨਾ ਨਹੀਂ। ਸ਼ੁਕਰਾਨਾ ਤਾਂ ਇੱਕ ਸਾਹ ਰੱਬ ਨੇ ਜਿਹੜਾ ਜੀਣ ਵਾਸਤੇ ਦਿੱਤਾ, ਉਹਦਾ ਵੀ ਕੀਤਾ ਜਾ ਸਕਦਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਜੀ ਦਾ ਬਚਨ ਹੈ, ਥੋੜ੍ਹੀਆਂ ਤੁਕਾਂ ਆਪਾਂ ਲੈਂਦੇ ਹਾਂ। ਜਿਹ ਪ੍ਰਸਾਦ 36 ਅੰਮ੍ਰਿਤ ਖਾਹੇ, ਇਹ ਸਾਰੀ ਜਿਹੜੀ ਅਸ਼ਟਪਦੀ ਹੈ, ਇਹ ਸ਼ੁਕਰਾਨੇ ਦੀ ਹੈ। ਜਿਹ ਪ੍ਰਸਾਦ 36 ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਸ਼ੁਕਰਾਨਾ ਹੈ ਨਾ। ਜਿਹ ਪ੍ਰਸਾਦ ਬਸੈ ਸੁਖ ਮੰਦਰ। ਮੈਂ ਫਿਰ ਅਰਜ਼ ਕਰਨ ਲੱਗਾ, ਮੈਂ ਤਾਂ ਉਹਦੀ ਉਦਾਹਰਨ ਦਿੱਤੀ, ਉਹਨੂੰ ਕੱਟਣ ਲਈ ਨਹੀਂ। ਉਹਨੇ ਬੜੀ ਮਿਹਨਤ ਕਰਕੇ ਕਿਤਾਬ ਲਿਖੀ। ਉਹ ਕਹਿੰਦੀ ਹੈ ਤੁਸੀਂ ਦਾਤ ਦਾ ਸ਼ੁਕਰਾਨਾ ਕਰੋ, ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਦਾਤ ਨਹੀਂ, ਦਾਤਾਰ ਦਾ ਸ਼ੁਕਰਾਨਾ ਕਰੋ। ਇਹਨੂੰ ਥੋੜ੍ਹਾ ਜਿਹਾ ਸਮਝਣ ਲਈ ਮੈਂ ਇੱਕ ਹੋਰ ਉਦਾਹਰਨ ਦੇਣਾ। ਗੁਰੂ ਨਾਨਕ ਪ੍ਰਕਾਸ਼ ਵਿੱਚ ਕਵੀ ਸੰਤੋਖ ਸਿੰਘ ਜੀ ਨੇ ਗੁਰੂ ਨਾਨਕ ਸਾਹਿਬ ਦੇ ਜੀਵਨ ਦੀ ਘਟਨਾ ਹੈ, ਉਹਦੇ ਵਿੱਚ ਹਜ਼ੂਰ ਸੰਗਤ ਨੂੰ ਉਪਦੇਸ਼ ਦਿੰਦੇ ਆ ਤੇ ਉਪਦੇਸ਼ ਦੇ ਕੇ ਕਹਿੰਦੇ ਆ ਕਿ ਤੁਸੀਂ ਸ਼ੇਰ ਬਿਰਤੀ ਜੀਵਨ ਜੀਣਾ ਹੈ, ਤੁਸੀਂ ਕੂਕਰ ਬਿਰਤੀ ਜੀਵਨ ਨਹੀਂ ਜੀਣਾ। ਇਹ ਇਤਿਹਾਸ ਦੇ ਬੋਲ ਨੇ।
ਕੂਕਰ ਕੁੱਤਾ।
ਸੰਗਤ ਉਦੋਂ ਪੁੱਛਦੀ ਹੈ, ਮਹਾਰਾਜ ਜੀ, ਕਿ ਸਿੰਘ ਬਿਰਤੀ ਕੀ ਹੁੰਦੀ ਹੈ ਤੇ ਕੂਕਰ ਬਿਰਤੀ ਕੀ ਹੁੰਦੀ ਹੈ? ਉੱਥੇ ਸਤਿਗੁਰੂ ਬਹੁਤ ਸੋਹਣੀ ਉਦਾਹਰਨ ਦਿੰਦੇ ਆ ਜੀ ਕਿ ਆਪਣੇ, ਚਲੋ ਆਪਾਂ ਨਾਮ ਨਾਲ ਵੀ ਸਿੰਘ ਸ਼ਬਦ ਲਾਇਆ, ਕਿ ਸ਼ੇਰ ਬਿਰਤੀ ਮਨੁੱਖ ਜੀਏ, ਕੂਕਰ ਬਿਰਤੀ ਨਹੀਂ। ਮਹਾਰਾਜ ਸਾਨੂੰ ਸਮਝਾਓ। ਤੇ ਧੰਨ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਆ ਕਿ ਤੁਸੀਂ ਕੁੱਤੇ ਨੂੰ ਕਦੀ ਸੋਟਾ ਮਾਰ ਕੇ ਦੇਖੋ। ਅਕਸਰ ਕੁੱਤੇ ਨੂੰ ਸੋਟਾ ਮਾਰੋ ਤੇ ਕੁੱਤੇ ਦਾ ਸੁਭਾਅ ਹੈ, ਉਹ ਸੋਟੇ ਨੂੰ ਆਪਣੇ ਮੂੰਹ ਵਿੱਚ ਪਕੜ ਲੈਂਦਾ ਜੀ। ਸੋਟੀ ਮਾਰੋ, ਸੋਟੀ ਨੂੰ ਪਕੜ ਲੈਂਦਾ। ਤੁਸੀਂ ਦੂਰ ਖਲੋ ਕੇ ਕੁੱਤੇ ਨੂੰ ਵੱਟਾ ਮਾਰੋ, ਢੇਮ ਮਾਰੋ, ਰੋੜਾ ਮਾਰੋ, ਕੁੱਤਾ ਉਸ ਪੱਥਰ ਨੂੰ ਮੂੰਹ 'ਚ ਪਾ ਲੈਂਦਾ। ਸੱਚ ਹੈ ਕਿ ਕੁੱਤੇ ਨੂੰ ਜਿਹੜੀ ਚੀਜ਼ ਵੱਜਦੀ ਹੈ, ਉਹ ਉਹਦੇ ਵੱਲ ਧਿਆਨ ਦਿੰਦਾ ਹੈ। ਪਰ ਸ਼ੇਰ ਨੂੰ ਸੋਟਾ ਮਾਰ ਕੇ ਦੇਖੋ, ਸੋਟਾ ਨਹੀਂ ਮੂੰਹ 'ਚ ਪਾਉਂਦਾ, ਉਹ ਮਾਰਿਆ ਕਿਹਨੇ ਹੈ।
ਉਹ ਮਾਰਨ ਵਾਲੇ ਵੱਲ ਜਾਂਦਾ ਹੈ। ਸ਼ੇਰ ਨੂੰ ਪੱਥਰ ਮਾਰ ਕੇ ਦੇਖੋ, ਪੱਥਰ ਵੱਲ ਨਹੀਂ ਦੇਖਦਾ, ਪੱਥਰ ਆਇਆ ਕਿੱਥੋਂ ਹੈ। ਸ਼ੇਰ ਨੂੰ ਗੋਲੀ ਮਾਰੋ, ਸੱਚ ਇਹ ਵੇ ਕਿ ਸ਼ੇਰ ਗੋਲੀ ਦੀ ਪਰਵਾਹ ਨਹੀਂ ਕਰਦਾ, ਗੋਲੀ ਆਈ ਕਿੱਥੋਂ। ਮਹਾਰਾਜ ਕਹਿੰਦੇ, ਸ਼ੇਰ ਬਿਰਤੀ ਜੀਆ ਜੇ ਕਿ ਕੱਲੀ ਦਾਤ ਨੂੰ ਮੂੰਹ 'ਚ ਨਾ ਪਾ ਕੇ ਰੱਖਿਓ, ਦੇਣ ਵਾਲੇ ਦਾਤੇ ਵੱਲ ਧਿਆਨ ਦੇ। ਸਿੱਖ ਦੀ ਬਿਰਤੀ ਸ਼ੇਰ ਬਿਰਤੀ ਹੈ। ਸਤਿਗੁਰਾਂ ਦੇ ਇਹ ਬੋਲ ਨੇ, ਹੈ ਤਵਾਰੀਖੀ ਬੋਲ। ਤੇ ਭਾਈ ਸੰਤੋਖ ਸਿੰਘ ਲਿਖਦੇ ਨੇ ਕਿ ਸਿੰਘ ਦ੍ਰਿਸ਼ਟ ਹੋਏ ਗੁਰਮੁਖ ਕਰਨੀ, ਗੁਰਮੁਖ ਦੀ ਬਿਰਤੀ ਸ਼ੇਰ ਵਾਲੀ ਹੋਵੇ। ਇਹਦਾ ਮਤਲਬ ਕਿ ਜਿਸ ਦਾਤੇ ਨੇ ਦਾਤ ਦਿੱਤੀ ਹੈ, ਉਸ ਦਾਤੇ ਦੇ ਸ਼ੁਕਰ ਵਿੱਚ ਜੁੜ ਜਾਏ। ਅਗਲਾ ਹੈ, ਕੂਕਰ ਦ੍ਰਿਸ਼ਟ ਨਾ ਕਬਹੂੰ ਧਰਨੀ, ਕੁੱਤੇ ਵਾਲੀ ਬਿਰਤੀ ਨਹੀਂ ਰੱਖਣੀ ਕਿ ਦਾਤ ਮਿਲ ਗਈ, ਸਿਰਫ ਦਾਤ ਨਾਲ ਜੁੜ ਗਏ। ਨਹੀਂ ਪਿਆਰਿਓ, ਸਿੱਖ ਜਦੋਂ ਦਾਤੇ ਨਾਲ ਜੁੜਦਾ ਨਾ, ਫਿਰ ਕਦੀ ਕਮੀ ਨਹੀਂ ਰਹਿੰਦੀ। ਦਾਤ ਧੋਖਾ ਦੇ ਸਕਦੀ ਹੈ, ਦਾਤਾ ਧੋਖਾ ਨਹੀਂ ਦਿੰਦਾ। ਦਾਤਾ ਮਿਹਰਬਾਨ ਰਹਿੰਦਾ। ਸਤਿਗੁਰਾਂ ਨੇ ਥੋੜ੍ਹੇ ਜਿਹਾ ਬਚਨ ਦੇਖੋ, ਅਸੀਂ ਰੋਟੀ ਖਾਂਦੇ ਹਾਂ, ਉਦੋਂ ਹੀ ਸ਼ੁਕਰ ਕਰ ਦਈਏ। ਤੇ ਸ਼ੁਕਰ ਕਰਦਿਆਂ ਨਾ ਮਸਕੀਨ ਸਾਹਿਬ ਇਹ ਗੱਲ ਕਹਿੰਦੇ ਸਨ, ਆਪਣੇ ਤੋਂ ਵੱਡਿਆਂ ਵੱਲ ਨਹੀਂ ਦੇਖੀਦਾ, ਸ਼ੁਕਰ ਤਾਂ ਪੈਦਾ ਹੁੰਦਾ ਆਪਣੇ ਤੋਂ ਛੋਟਿਆਂ ਵੱਲ ਦੇਖੀਏ। ਵੱਡਿਆਂ ਵੱਲ ਦੇਖ ਕੇ ਤਾਂ ਹੀਣਤਾ ਤੇ ਹਉਮੈ ਦੋ ਚੀਜ਼ਾਂ ਨੇ। ਜਦੋਂ ਅਸੀਂ ਮੰਨ ਲਓ ਪ੍ਰਸ਼ਾਦਾ ਵੀ ਛਕ ਰਹੇ ਹਾਂ, ਸਾਨੂੰ ਰੱਬ ਨੇ ਥਾਲੀ 'ਚ ਪਾ ਕੇ ਦਿੱਤਾ, ਤੇ ਆਪਾਂ ਉਹਦਾ ਸ਼ੁਕਰ ਉਸ ਬੰਦੇ ਵੱਲ ਦੇਖ ਕੇ ਕਰੀਏ ਜਿਹੜਾ ਝੌਂਪੜੀ 'ਚ ਬੈਠਾ ਵਿਚਾਰੇ ਨੂੰ ਇੱਕ ਵਕਤ ਦੀ ਰੋਟੀ ਨਹੀਂ ਨਸੀਬ ਹੁੰਦੀ। ਜਦੋਂ ਬੰਦਾ ਵੱਡਿਆਂ ਵੱਲ ਦੇਖਦਾ ਹੈ, ਉਦੋਂ ਰੋਟੀ ਆਪਣੀ ਥਾਲੀ 'ਚੋਂ ਖਾਂਦਾ ਹੈ, ਪਰ ਸ਼ੁਕਰ ਭਾਵ ਨਹੀਂ ਪੈਦਾ ਹੁੰਦਾ, ਅੰਦਰ ਤਮਾ ਪੈਦਾ ਹੁੰਦਾ ਹੈ। ਸਤਿਗੁਰਾਂ ਨੇ ਪਿਆਰੇ ਸ਼ਬਦ ਕਹੇ, ਜਿਹ ਪ੍ਰਸਾਦ 36 ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਉਸ ਵਾਹਿਗੁਰੂ ਜੀ ਨੂੰ ਹਿਰਦੇ 'ਚ ਵਸਾ ਲਾ। ਅੱਗੇ ਹੈ, ਜਿਹ ਪ੍ਰਸਾਦ ਬਸੈ ਸੁਖ ਮੰਦਰ, ਜਿਹਦੀ ਕਿਰਪਾ ਨਾਲ ਤੂੰ ਇੰਨੇ ਸੋਹਣੇ ਘਰ 'ਚ ਰਹਿਨਾ ਹੈ, ਤਿਸੈ ਧਿਆਏ ਸਦਾ ਮਨ ਅੰਦਰ। ਅੱਗੇ ਜੀ ਮਹਾਰਾਜ ਕਹਿੰਦੇ, ਜਿਹ ਪ੍ਰਸਾਦ ਅਭੂਖਨ ਪਹਿਰੀਜੈ, ਵਾਹਿਗੁਰੂ ਜੀ ਜਿਹਦੀ ਕਿਰਪਾ ਨਾਲ ਤੂੰ ਗਹਿਣੇ ਪਾ ਕੇ ਆਇਆ ਹੋਇਆ, ਮੰਨ ਲਓ ਸੋਨਾ ਪਾਇਆ ਹੈ, ਕੀਮਤੀ ਗਹਿਣੇ, ਘੜੀ ਬੰਨ੍ਹੀ ਹੈ, ਤੇ ਮਹਾਰਾਜ ਕਹਿੰਦੇ ਲੋਕ ਤੇਰੀ ਘੜੀ ਵੱਲ ਦੇਖਦੇ ਹੋਣ ਤੇ ਤੂੰ ਰੱਬ ਵੱਲ ਝਾਤੀ ਮਾਰੀਂ। ਜਿਹ ਪ੍ਰਸਾਦ ਅਭੂਖਨ ਪਹਿਰੀਜੈ, ਮਨ ਤਿਸ ਸਿਮਰਤ ਕਿਉ ਆਲਸ ਕੀਜੈ। ਇੱਥੋਂ ਤੱਕ ਕਿ ਅਸੀਂ ਸ਼ੀਸ਼ੇ ਅੱਗੇ ਖਲੋਤੇ ਹਾਂ, ਸ਼ੁਕਰਾਨਾ ਮੈਂ ਤਾਂ ਮੇਰੇ ਮਨ ਚ ਅੱਜ ਆਇਆ, ਕਿਹੜਾ ਜ਼ਿੰਦਗੀ ਦਾ ਸਮਾਂ ਹੈ ਜਦੋਂ ਸਿੱਖ ਸ਼ੁਕਰਾਨਾ ਨਾ ਕਰੇ ਜੀ। ਦੇਖੋ, ਅਸੀਂ ਸ਼ੀਸ਼ਾ ਦੇਖ ਰਹੇ ਹਾਂ ਤੇ ਬੰਦਾ ਆਪਣੀ ਦਾੜ੍ਹੀ ਤੇ ਹੱਥ ਮਾਰਦਾ ਹੈ, ਆਪਣਾ ਫੇਸ ਦੇਖਦਾ ਹੈ, ਤੇ ਮਹਾਰਾਜ ਕਹਿੰਦੇ ਉਦੋਂ ਸ਼ੁਕਰ ਕਿਉਂ ਨਹੀਂ ਕਰਦਾ? ਜਿਹ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ ਸਦਾ ਅਨੂਪ। ਉਸੇ ਕਮਰੇ 'ਚ ਬੈਠਾ ਅਤਰ ਲਾ ਰਿਹਾ ਹੈ, ਸੈਂਟ ਲਾ ਰਿਹਾ ਹੈ, ਤੇ ਗੁਰੂ ਸਾਹਿਬ ਕਹਿੰਦੇ ਸੈਂਟ ਪਕੜ ਕੇ ਵੀ ਸ਼ੁਕਰਾਨਾ ਕਰਦੇ। ਜਿਹ ਪ੍ਰਸਾਦ ਸੁਗੰਧਤ ਤਲ ਲਾਵੈਂ, ਤਿਸ ਕੋ ਸਿਮਰਤ ਪਰਮ ਗਤ ਪਾਵੈਂ। ਜਿਸ ਪਰਮਾਤਮਾ ਨੇ ਤੈਨੂੰ ਇੰਨਾ ਕੁ ਦਿੱਤਾ, ਇੱਥੋਂ ਤੱਕ ਕਿ ਜਦੋਂ ਤੂੰ ਪਾਣੀ ਦਾ ਘੁੱਟ ਵੀ ਭਰੇ ਨਾ, ਜਿਹ ਪ੍ਰਸਾਦ ਪੀਵੈਂ ਸੀਤਲ ਜਲਾ ਸੁਖਦਾਈ, ਜਿਹਨੇ ਤੇਰੇ ਅੰਦਰ ਨੂੰ ਸੁੱਖ ਦਿੱਤਾ, ਉਸ ਪਵਨ ਦੇਣ ਵਾਲੇ ਨੂੰ, ਪਾਣੀ ਦੇਣ ਵਾਲੇ ਨੂੰ, ਉਹਦਾ ਸ਼ੁਕਰਾਨਾ ਕਰ।
ਦੋਸਤੋ, ਬੜੀ ਪਿਆਰੀ Katha ਸੀ ਕਿ ਹਰ ਹਾਲ ਦੇ ਵਿੱਚ, ਹਰ ਘੜੀ ਦੇ ਵਿੱਚ, ਚਾਹੇ ਮੁਸ਼ਕਲ ਹੋਵੇ, ਚਾਹੇ ਆਸਾਨੀ ਹੋਵੇ, ਰੱਬ ਦਾ ਸ਼ੁਕਰ ਅਦਾ ਕਰਨਾ ਤੇ ਉਹਦਾ ਸ਼ੁਕਰਾਨਾ ਕਰਨਾ। فاذکرونی اذکرکم واشکروا لی ولا تکفرون۔ ਰੱਬ ਕਹਿੰਦਾ ਕਿ ਅਗਰ ਤੁਸੀਂ ਮੇਰਾ ਜ਼ਿਕਰ ਕਰੋਗੇ, ਮੈਨੂੰ ਯਾਦ ਕਰੋਗੇ, ਤੇ ਇਹ ਮੈਂ ਤੁਹਾਨੂੰ ਯਾਦ ਕਰਾਂਗਾ, ਤੇ ਅਗਰ ਤੁਸੀਂ ਮੇਰਾ ਸ਼ੁਕਰ ਅਦਾ ਕਰੋਗੇ ਤੇ ਮੈਂ ਤੁਹਾਨੂੰ ਹੋਰ ਜ਼ਿਆਦਾ ਦਾਂਗਾ। ਤੁਸੀਂ ਦੇਖਦੇ ਹੋ ਕਿ ਬਹੁਤ ਸਾਰੇ ਲੋਕ ਨੇ ਜੋ ਕਿ ਸੁੱਕੀ ਰੋਟੀ ਖਾ ਕੇ, ਮੰਜੀ ਦੇ ਪਾਵੇ ਦੇ ਨਾਲ ਗੰਢਾ ਭੰਨ ਕੇ ਤੇ ਸ਼ੱਕਰ ਰੱਖ ਕੇ ਉਹਦੇ ਨਾਲ ਰੋਟੀ ਖਾ ਕੇ ਗੁਜ਼ਾਰਾ ਕਰਦੇ ਰਹੇ। ਮੈਂ ਖੁਦ ਦੇਖਿਆ, ਸਾਡੇ ਵਾਲਦੈਨ ਇਸ ਤਰ੍ਹਾਂ ਕਰਦੇ ਰਹੇ, ਸ਼ੁਕਰ ਅਦਾ ਕਰਦੇ ਰਹੇ, ਰੱਬ ਉਹਨਾਂ ਨੂੰ ਅਤਾ ਕਰਦਾ ਰਿਹਾ। ਦੇਖੋ, ਇਨਸਾਨ ਦਾ ਜਿਹੜਾ ਸਾਹ ਆ ਰਿਹਾ ਦੋਸਤੋ, ਇਹ ਹੀ ਸਭ ਤੋਂ ਵੱਡੀ ਗਨੀਮਤ ਹੈ। ਗਨੀਮਤ ਬੇਸਿਕਲੀ ਇਹ ਵੇ ਕਿ ਜੀ ਤੁਸੀਂ ਇਹਦਾ ਹੀ ਸ਼ੁਕਰ ਅਦਾ ਨਹੀਂ ਕਰ ਸਕਦੇ, ਇਹਦਾ ਸ਼ੁਕਰ ਕਿਵੇਂ ਆਪਾਂ ਅਦਾ ਕਰ ਲਾਂਗੇ ਦੋਸਤੋ? ਕਿਉਂਕਿ ਇਹ ਅਗਰ ਸਾਹ ਥੱਲੇ ਰਹਿ ਗਿਆ ਤੇ ਖਤਮ ਕੰਮ, ਇਹ ਅਗਰ ਸਾਹ ਆ ਗਿਆ ਤੇ ਜ਼ਿੰਦਾ ਵਾਂ। ਯਾਨੀ ਕਿ ਅਗਰ ਆਪਾਂ ਜ਼ਿੰਦਾ ਵਾਂ ਤੇ ਇਹ ਵਿੱਚ ਵੀ ਰੱਬ ਦੀ ਇਹ ਹਿਕਮਤ ਹੈ ਕਿ ਰੱਬ ਦਾ ਸ਼ੁਕਰ ਆਪਾਂ ਅਦਾ ਨਹੀਂ ਕਰ ਸਕਦੇ ਕਿ ਤੂੰ ਸਾਨੂੰ ਜ਼ਿੰਦਾ ਰੱਖਿਆ। ਉਹ ਸਾਨੂੰ ਮੌਤ ਦੇ ਦੇਵੇ, ਉਹਦੇ ਅੱਗੇ ਕੀ ਮੁਸ਼ਕਲ ਹੈ? ਹਰ ਚੀਜ਼ ਉਹਦੇ ਇਖਤਿਆਰ ਦੇ ਵਿੱਚ, ਉਹ ਕੁਝ ਵੀ ਕਰ ਸਕਦਾ। ਹੁਣ ਇਤਨੀ ਬੜੀ ਯੂਨੀਵਰਸ ਹੈ, ਇਤਨੀ ਬੜੀ ਯੂਨੀਵਰਸ ਹੈ ਤੇ ਉਹਦੇ ਵਿੱਚ ਕਿਆ ਉਹ ਤੈਨੂੰ ਰਿਜ਼ਕ ਨਹੀਂ ਦੇ ਸਕਦਾ ਦੋਸਤ? ਯਾਨੀ ਕਿ ਅਗਰ ਆਪਣੇ ਤੇ ਮਾੜਾ ਜਾਂ ਮਾੜਾ ਟਾਈਮ ਜਦੋਂ ਆਉਂਦਾ ਤੇ ਆਪਾਂ ਉਹਨੂੰ ਭੁੱਲ ਜਾਂਦੇ ਹਾਂ, ਹਾਲਾਂਕਿ ਉਹ ਟਾਈਮ ਹੀ ਹੁੰਦਾ ਉਸ ਨੂੰ ਯਾਦ ਕਰਨ ਦਾ। ਕੋਈ ਮੁਸ਼ਕਲ ਜਦੋਂ ਬੰਦੇ ਤੇ ਆਉਂਦੀ ਹੈ, ਕੋਈ ਦਿੱਕਤ ਆਉਂਦੀ ਜਦੋਂ ਬੰਦੇ ਤੇ, ਤੇ ਉਦੋਂ ਸਮਝੋ ਕਿ ਰੱਬ ਚਾਹ ਰਿਹਾ ਉਹਨੂੰ ਕਿ ਤੂੰ ਮੇਰੇ ਵੱਲ ਪਰਤ, ਮੇਰੇ ਵੱਲ ਆ, ਮੇਰੀ ਆਗੋਸ਼ ਦੇ ਵਿੱਚ ਆ, ਮੇਰੀ ਪਨਾਹ ਦੇ ਵਿੱਚ ਆ। ਤੇ ਨਾ ਫਿਰ ਦੂਸਰਾ ਹੀ ਇੱਕ ਬੜੀ ਪਿਆਰੀ ਗੱਲ ਕੀਤੀ ਕਿ ਇਨਸਾਨ ਜੋ ਸੋਚਦਾ ਉਹ ਹੋ ਜਾਂਦਾ। Thought is thing, ਯਾਨੀ ਕਿ ਜਿਹੜੀ ਚੀਜ਼, ਜਿਹੜੀ ਤੁਹਾਡੀ ਸੋਚ ਹੈ, ਉਹ ਬੇਸਿਕਲੀ ਕੁਛ ਨਾ ਕੁਛ ਹੈ। ਮੈਂ ਇੱਕ ਕਿਤਾਬ 'ਚ ਪੜ੍ਹਿਆ ਸੀ ਕਿ ਜਿਹੜੀ ਸੋਚ ਹੁੰਦੀ ਹੈ, ਜਿਹੜਾ ਖਿਆਲ ਹੁੰਦਾ, ਜਿਹੜਾ ਵਹਿਮ ਹੁੰਦਾ, ਉਹ ਬੇਸਿਕਲੀ ਮਟੀਰੀਅਲ ਹੈ, ਮਟੀਰੀਅਲ ਹੈ। ਤੇ ਮਟੀਰੀਅਲ ਐਗਜ਼ਿਸਟ ਕਰਦਾ, ਉਹਦੀ ਕੋਈ ਨਾ ਕੋਈ ਮੌਜੂਦਗੀ ਹੁੰਦੀ ਹੈ। ਤੇ ਜਦੋਂ ਜਿਹੜੀ ਚੀਜ਼ ਦੀ ਮੌਜੂਦਗੀ ਹੈ, ਤੇ ਇਹਦਾ ਮਤਲਬ ਹੈ ਕਿ ਉਹ ਕਾਇਨਾਤ, ਯੂਨੀਵਰਸ ਦੇ ਵਿੱਚ ਕਿਤੇ ਨਾ ਕਿਤੇ ਹੈਗਾ। ਫਿਰ ਇਹਦੀ ਇੱਕ ਫਰੀਕੁਐਂਸੀ ਹੁੰਦੀ ਹੈ, ਜਿਵੇਂ ਇਹਨਾਂ ਨੇ Katha 'ਚ ਕਿਹਾ, ਅਗਰ ਆਪਾਂ ਮਾੜਾ ਸੋਚ ਰਹੇ ਹਾਂ, ਨੈਗੇਟਿਵ ਸੋਚ ਰਹੇ ਹਾਂ, ਤੇ ਜਿਹੜਾ ਯੂਨੀਵਰਸ ਦੇ ਵਿੱਚ ਨੈਗੇਟਿਵਿਟੀ ਪਈ ਹੈ, ਸਾਡਾ ਲਿੰਕ ਉਹਦੇ ਨਾਲ ਕਨੈਕਟ ਹੋ ਜਾਏਗਾ। ਤੇ ਜਦੋਂ ਕਨੈਕਟ ਹੋ ਜਾਏਗਾ ਤੇ ਫਿਰ ਉਹ ਚੀਜ਼ ਹੋ ਜਾਏਗੀ। ਇੰਡੀਆ ਦਾ ਇੱਕ ਬਹੁਤ ਬੜਾ ਮੋਟੀਵੇਸ਼ਨਲ ਸਪੀਕਰ ਹੈ, ਉਹਦੇ ਇੱਕ ਦਿਨ ਮੈਂ ਵੀਡੀਓ ਵੇਖਦਾ ਪਿਆ, ਉਹਨੇ ਆਖਿਆ 100% ਇਹ ਵੇ ਕਿ ਜੋ ਤੁਸੀਂ ਸੋਚਿਆ ਉਹ ਹੋ ਜਾਣਾ। 101% ਇਹ ਯਕੀਨ ਹੈ ਕਿ ਜੋ ਤੁਸੀਂ ਸੋਚੋਗੇ ਉਹ ਹੋ ਜਾਏਗਾ। ਇਸ ਵਾਸਤੇ ਹਮੇਸ਼ਾ ਪੋਜ਼ੀਟਿਵ ਸੋਚਣਾ ਚਾਹੀਦਾ, ਪੋਜ਼ੀਟਿਵ ਰਹਿਣਾ ਚਾਹੀਦਾ। ਛੋਟੀਆਂ ਛੋਟੀਆਂ Katha, ਛੋਟੀਆਂ ਛੋਟੀਆਂ ਗੱਲਾਂ, ਬੰਦੇ ਦੀ ਜ਼ਿੰਦਗੀ ਗੁਜ਼ਾਰਨ ਦਾ ਤਰੀਕਾ, ਵਾਹ ਜੀ ਕਮਾਲ ਹੈ Bhai Sarbjit Singh Ludhiana wale, ਸਲੂਟ ਹੈ ਤੁਹਾਨੂੰ। ਉਮੀਦ ਹੈ ਦੋਸਤੋ ਤੁਹਾਨੂੰ ਵੀ ਇਹ ਵੀਡੀਓ ਪਸੰਦ ਆਈ। ਅਗਰ ਵੀਡੀਓ ਪਸੰਦ ਆਈ ਹੈ ਤੇ ਛੋਟਾ ਜਿਹਾ ਚੈਨਲ ਇੱਕ ਸਬਸਕ੍ਰਾਈਬ ਤੇ ਜ਼ਰੂਰ ਕਰ ਲਿਆ ਜੇ, ਆਪਣੇ ਇੱਕ ਦੋਸਤ ਨਾਲ ਸ਼ੇਅਰ ਵੀ ਕਰ ਲਿਆ ਜੇ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਅੱਲਾਹ ਨਿਗਹਿਬਾਨ।